ਸੋਰਠ ਮਹੱਲਾ ਚੌਥਾ ਚੌਥਾ। ਆਪੇ ਅੰਡਜ ਜੇਰਜ ਸੇਤਜ ਉਤਭੁਜ, ਆਪੇ ਖੰਡ ਆਪੇ ਸਭ ਲੋਏ। ਆਪੇ ਸੂਤ ਆਪੇ ਬਹੁ ਮਣੀਆਂ, ਕਰ ਸਕਤੀ ਜਗਤ ਪਰੋਏ। ਆਪੇ ਅੰਡਜ ਜੇਰਜ ਸੇਤਜ ਉਤਭੁਜ, ਆਪੇ ਖੰਡ ਆਪੇ ਸਭ ਲੋਏ। ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਬਾਣੀ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ, ਅੰਗ ਛੇ ਸੌ ਚਾਰ ਛੇ ਸੌ ਪੰਜ ਦੇ ਉੱਪਰ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਆਪੇ ਅੰਡਜ ਜੇਰਜ ਸੇਤਜ ਉਤਭੁਜ, ਆਪੇ ਖੰਡ ਆਪੇ ਸਭ ਲੋਏ। ਆਪੇ ਅੰਡਜ ਜੇਰਜ ਸੇਤਜ ਉਤਭੁਜ, ਅਰਥਾਤ ਕਿ ਉਹ ਅਕਾਲ ਪੁਰਖ ਵਾਹਿਗੁਰੂ ਆਪ ਹੀ ਆਂਡਿਆਂ ਚੋਂ ਪੈਦਾ ਹੋਣ ਵਾਲੇ ਜੀਵ, ਆਪ ਹੀ ਜੇਰਜ ਅਰਥਾਤ ਝਿੱਲੀ ਚੋਂ ਪੈਦਾ ਹੋਣ ਵਾਲੇ ਸਾਰੇ ਜੀਵ, ਆਪ ਹੀ ਸੇਤਜ ਅਰਥਾਤ ਕਿ ਪਸੀਨੇ ਚੋਂ ਪੈਦਾ ਹੋਣ ਵਾਲੇ ਜੀਵ, ਅਤੇ ਆਪ ਹੀ ਉਤਭੁਜ ਅਰਥਾਤ ਕਿ ਬਨਸਪਤੀ ਵਗੈਰਾ, ਭਾਵ ਕਿ ਚਾਰੇ ਖਾਣੀਆਂ ਹੈ। ਆਪੇ ਖੰਡ ਆਪੇ ਸਭ ਲੋਏ, ਤੇ ਧਰਤੀ ਦੇ ਸਾਰੇ ਦੇ ਸਾਰੇ ਨੌ ਖੰਡ ਅਤੇ ਸਾਰੇ ਲੋਏ, ਅਰਥਾਤ ਕਿ ਤਿੰਨੇ ਲੋਕ, ਆਕਾਸ਼ ਲੋਕ, ਮਾਤ ਲੋਕ, ਪਤਾਲ ਲੋਕ, ਜਾਂ ਫਿਰ ਬੇਅੰਤ ਭਵਨ ਵੀ ਉਹ ਆਪ ਹੀ ਹੈ ਪਾਰ ਬ੍ਰਹਮ ਪਰਮੇਸ਼ਰ ਜੀ। ਕਹਿੰਦੇ ਆਪੇ ਸੋ ਤੇ ਆਪੇ ਬਹੁ ਮਣੀਆਂ, ਕਰ ਸਕਤੀ ਜਗਤ ਪਰੋਏ। ਆਪੇ ਸੋ ਤੇ ਆਪੇ ਬਹੁ ਮਣੀਆਂ, ਪ੍ਰਾਣਾ ਰੂਪੀ ਸੂਤਰ ਵੀ ਉਹ ਆਪ ਹੀ ਹੈ ਤੇ ਸਰੀਰਾਂ ਰੂਪੀ ਮਣਕੇ ਵੀ ਆਪ ਹੀ ਹੈ ਮਹਾਰਾਜ ਕਹਿੰਦੇ। ਜਾਂ ਫਿਰ ਸ਼ਕਤੀ ਰੂਪ ਕਲਾ ਰੂਪ ਸੂਤਰ ਵੀ ਆਪ ਹੀ ਹੈ, ਬ੍ਰਹਮੰਡੀ ਵਿਯੋਧਾ ਰੂਪੀ ਮਣਕੇ ਵੀ ਉਹ ਆਪ ਹੀ ਹੈ। ਔਰ ਕਰ ਸਕਤੀ ਜਗਤ ਪਰੋਏ, ਸ਼ਕਤੀ ਧਾਰਨ ਕਰਕੇ, ਕਲਾ ਧਾਰਨ ਕਰਕੇ ਸਾਰੇ ਜਗਤ ਰੂਪੀ ਮਣਕਿਆਂ ਨੂੰ ਉਹਨੇ ਆਪਣੇ ਹੁਕਮ ਰੂਪੀ ਸੂਤਰ ਦੇ ਵਿੱਚ ਪਰੋਤਾ ਹੋਇਆ ਹੈ। ਕਹਿੰਦੇ ਆਪੇ ਹੀ ਸੂਤ ਧਾਰ ਹੈ ਪਿਆਰਾ, ਸੂਤ ਖਿੰਚੇ ਟਹਿ ਢੇਰੀ ਹੋਏ। ਆਪੇ ਹੀ ਸੂਤ ਧਾਰ ਹੈ ਪਿਆਰਾ, ਖੰਡਾਂ ਬ੍ਰਹਮੰਡਾਂ ਰੂਪੀ ਜੀਵਾ ਰੂਪੀ ਕਾਠ ਪੁਤਲੀਆਂ ਨੂੰ ਨਚਾਉਣੇ ਵਾਲਾ ਸੂਤਰਧਾਰ ਵੀ ਉਹ ਆਪ ਹੀ ਆ ਪਿਆਰਾ ਪਰਮੇਸ਼ਰ। ਕਹਿੰਦੇ ਸੂਤ ਖਿੰਚੇ ਢਹਿ ਢੇਰੀ ਹੋਏ, ਤੇ ਜਦੋਂ ਹੁਕਮ ਰੂਪੀ ਸੂਤਰ ਨੂੰ, ਸ਼ਕਤੀ ਰੂਪੀ ਸਤਿਆ ਰੂਪੀ ਸੂਤਰ ਨੂੰ ਖਿੱਚਦਾ ਹੈ ਤਾਂ ਸਾਰਾ ਜਗਤ ਰੂਪੀ ਪਸਾਰਾ ਢਹਿ ਢੇਰੀ ਹੋ ਜਾਂਦਾ ਹੈ ਭਾਈ ਜਨੋ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਮੇਰੇ ਮਨ ਮੈਂ ਹਰ ਬਿਨ ਅਵਰ ਨਾ ਕੋਏ।
ਸਤਿਗੁਰ ਵਿੱਚ ਨਾਮ ਨਿਧਾਨ ਹੈ ਪਿਆਰਾ, ਕਰ ਦਇਆ ਅੰਮ੍ਰਿਤ ਮੁਖ ਚੋਏ। ਰਹਾਉ। ਮੇਰੇ ਮਨਾ ਮੈਂ ਹਰ ਬਿਨ ਅਵਰ ਨਾ ਕੋਏ। ਹੇ ਮੇਰੇ ਮਨਾ, ਉਹ ਹਰੀ ਪਰਮੇਸ਼ਰ ਜੀ ਤੋਂ ਬਿਨਾਂ ਸਾਡਾ ਕੋਈ ਨਹੀਂ। ਮਹਾਰਾਜ ਕਹਿੰਦੇ ਕਹਿੰਦੇ ਸਤਿਗੁਰ ਵਿੱਚ ਨਾਮ ਨਿਧਾਨ ਹੈ ਪਿਆਰਾ। ਉਹ ਪਿਆਰਾ ਪਰਮੇਸ਼ਰ ਆਪ ਹੀ ਸਤਿਗੁਰੂ ਪਾਤਸ਼ਾਹ ਜੀਆਂ ਦੇ ਵਿੱਚ ਨਾਮ ਰੂਪੀ ਨਿਧਾਨ ਅਥਵਾ ਨਾਮ ਰੂਪੀ ਖਜ਼ਾਨਾ ਬਣਿਆ ਬੈਠਾ ਹੈ। ਔਰ ਕਰ ਦਇਆ ਅੰਮ੍ਰਿਤ ਮੁਖ ਚੋਏ, ਅਰਥਾਤ ਕਿ ਦਇਆ ਦ੍ਰਿਸ਼ਟੀ ਕਰਕੇ, ਕਿਰਪਾ ਕਰਕੇ, ਮਿਹਰ ਕਰਕੇ ਜੀਵਾਂ ਦੇ ਮੁਖ ਦੇ ਵਿੱਚ ਨਾਮ ਰੂਪੀ ਅੰਮ੍ਰਿਤ ਨੂੰ ਚੋਂਦਾ ਹੈ ਸਤਿਗੁਰੂ ਪਾਤਸ਼ਾਹ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਆਪੇ ਜਲ ਥਲ ਸਭ ਤਹ ਪਿਆਰਾ, ਪ੍ਰਭ ਆਪੇ ਕਰੇ ਸੋ ਹੋਏ। ਸਭਨਾ ਰਿਜਕ ਸਮਾਹਦਾ ਪਿਆਰਾ, ਦੂਜਾ ਅਵਰ ਨ ਕੋਏ। ਆਪੇ ਜਲ ਥਲ ਸਭ ਹੈ ਪਿਆਰਾ, ਅਰਥਾਤ ਕਿ ਉਹ ਪਿਆਰਾ ਪਰਮੇਸ਼ਰ ਆਪ ਹੀ ਸਾਰਾ ਕੁਝ ਜਲ ਤੇ ਥਲ ਵਗੈਰਾ ਬਣਿਆ ਬੈਠਾ ਹੈ। ਪਾਣੀ ਤੇ ਖੁਸ਼ਕੀ ਅਰਥਾਤ ਸਮੁੰਦਰ ਤੇ ਧਰਤੀ ਵਗੈਰਾ ਬਣਿਆ ਬੈਠਾ ਹੈ। ਪ੍ਰਭ ਆਪੇ ਕਰੇ ਸੋ ਹੋਏ, ਤੇ ਅਸਲ ਦੇ ਵਿੱਚ ਹੁੰਦਾ ਵੀ ਉਹੀ ਹੈ ਜੋ ਪ੍ਰਭੂ ਪਰਮੇਸ਼ਰ ਸੁਆਮੀ ਮਾਲਕ ਜੀ ਆਪ ਹੀ ਕਰਦਾ ਹੈ। ਕਹਿੰਦੇ ਸਭਨਾ ਰਿਜਕ ਸਮਾਹਦਾ ਪਿਆਰਾ, ਦੂਜਾ ਅਵਰ ਨਾ ਕੋਏ। ਸਭਨਾ ਰਿਜਕ ਸਮਾਹਦਾ ਪਿਆਰਾ, ਅਰਥਾਤ ਕਿ ਸਾਰਿਆਂ ਜੀਵਾਂ ਨੂੰ ਰਿਜਕ ਉਹ ਆਪ ਹੀ ਅਪਣਾਉਂਦਾ ਹੈ ਪਿਆਰਾ ਪਰਮੇਸ਼ਰ। ਔਰ ਉਸ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਤੋਂ ਬਿਨਾਂ ਦੂਜਾ ਅਵਰ ਨਾ ਕੋਈ, ਕੋਈ ਦੂਸਰਾ ਨਹੀਂ। ਕਹਿੰਦੇ ਆਪੇ ਖੇਲ ਖੇਲਾਇਂਦਾ ਪਿਆਰਾ, ਆਪੇ ਕਰੇ ਸੋ ਹੋਏ। ਆਪੇ ਖੇਲ ਖੇਲਾਇਂਦਾ ਪਿਆਰਾ, ਅਰਥਾਤ ਕਿ ਉਹ ਪਿਆਰਾ ਪਰਮੇਸ਼ਰ ਆਪ ਹੀ ਜੀਵਾਂ ਨੂੰ ਧੰਦਿਆਂ ਰੂਪੀ ਖੇਡਾਂ ਖਿਡਾਉਂਦਾ ਹੈ ਅਤੇ ਆਪੇ ਕਰੇ ਸੋ ਹੋਏ, ਅਰਥਾਤ ਕਿ ਅਸਲ ਦੇ ਵਿੱਚ ਹੁੰਦਾ ਵੀ ਉਹੀ ਕੁਝ ਹੈ ਜੋ ਪਰਮੇਸ਼ਰ ਆਪ ਹੀ ਕਰਦਾ ਹੈ ਜੀਵਾਂ ਦੇ ਵਿੱਚ ਦੇ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਆਪੇ ਹੀ ਆਪ ਨਿਰਮਲਾ ਪਿਆਰਾ, ਆਪੇ ਨਿਰਮਲ ਸੋਏ। ਆਪੇ ਕੀਮਤ ਪਾਏ ਦਾ ਪਿਆਰਾ, ਆਪੇ ਕਰੇ ਸੋ ਹੋਏ। ਆਪੇ ਹੀ ਆਪ ਨਿਰਮਲਾ ਪਿਆਰਾ, ਅਰਥਾਤ ਕਿ ਉਹ ਆਪ ਹੀ ਆਪ, ਆਪ ਹੀ ਆਪ ਪਿਆਰਾ ਪਰਮੇਸ਼ਰ ਨਿਰਮਲਾ ਅਰਥਾਤ ਮੈਲ ਤੋਂ ਰਹਿਤ, ਸਾਫ ਸਵੱਛ ਹੈ, ਪਾਕ ਪਵਿੱਤਰ ਹੈ। ਔਰ ਆਪੇ ਨਿਰਮਲ ਸੋਏ, ਅਰਥਾਤ ਕਿ ਨਿਰਮਲ ਸੋਭਾ ਵੀ ਉਹ ਆਪ ਹੀ ਬਣਿਆ ਬੈਠਾ ਹੈ, ਪਵਿੱਤਰ ਜਸ ਕੀਰਤੀ ਵੀ ਉਹ ਆਪ ਹੀ ਬਣਿਆ ਬੈਠਾ ਹੈ। ਕਹਿੰਦੇ ਆਪੇ ਕੀਮਤ ਪਾਏ ਦਾ ਪਿਆਰਾ, ਆਪੇ ਕਰੇ ਸੋ ਹੋਏ।
ਆਪੇ ਕੀਮਤ ਪਾਏ ਦਾ ਪਿਆਰਾ। ਤੇ ਮਹਾਰਾਜ ਕਹਿੰਦੇ ਮੁੱਲ ਵੀ ਉਹ ਆਪ ਹੀ ਪਾਉਂਦਾ ਪਿਆਰਾ ਪਰਮੇਸ਼ਰ, ਔਰ ਆਪੇ ਕਰੇ ਸੋ ਹੋਏ। ਅਰਥਾਤ ਕਿ ਹੁੰਦਾ ਵੀ ਅਸਲ ਦੇ ਵਿੱਚ ਉਹੀ ਆ ਜੋ ਆਪ ਹੀ ਕਰਦਾ ਹੈ। ਕਹਿੰਦੇ ਆਪੇ ਅਲਖ ਨ ਲਖੀਆ ਪਿਆਰਾ ਆਪ ਲਖਾਵੈ ਸੋਏ। ਆਪੇ ਅਲਖ ਨ ਲਖੀਆ ਪਿਆਰਾ, ਉਹ ਆਪ ਹੀ ਪਿਆਰਾ ਪਰਮੇਸ਼ਰ ਅਲਖ ਭਾਵ ਕੇ ਅਦ੍ਰਿਸ਼ਟ ਹੈ, ਇਹਨਾਂ ਅੱਖਾਂ ਦੇ ਨਾਲ ਨਜ਼ਰੀ ਨਹੀਂ ਆਉਂਦਾ। ਕਹਿੰਦੇ ਆਪ ਲਖਾਵੈ ਸੋਏ, ਤੇ ਸੁਰਤੀ ਦੇ ਨੇਤਰਾਂ ਦੇ ਨਾਲ ਆਪਾ ਲਿਖਾਉਂਦਾ ਵੀ ਉਹ ਆਪ ਹੀ ਹੈ, ਆਪਣੇ ਦਰਸ਼ਨ ਵੀ ਆਪ ਹੀ ਕਰਵਾਉਂਦਾ ਜਗਿਆਸੂ ਜਨਾਂ ਨੂੰ, ਗੁਰਮੁਖਾਂ ਗੁਰੂ ਪਿਆਰਿਆਂ ਨੂੰ। ਸੋ ਅੱਗੋਂ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਆਪੇ ਗਹਿਰ ਗੰਭੀਰ ਹੈ ਪਿਆਰਾ ਤਿਸ ਜੇਵਡ ਅਵਰ ਨਾ ਕੋਏ। ਸਭ ਘਾਟ ਆਪੇ ਭੋਗਵੈ ਪਿਆਰਾ ਵਿੱਚ ਨਾਰੀ ਪੁਰਖ ਸਭ ਸੋਏ। ਆਪੇ ਗਹਿਰ ਗੰਭੀਰ ਹੈ ਪਿਆਰਾ, ਅਰਥਾਤ ਕਿ ਬਹੁਤ ਜ਼ਿਆਦਾ ਡੂੰਘਾ, ਜਾਂ ਫਿਰ ਮਹਾਰਾਜ ਕਹਿੰਦੇ ਡੂੰਘਾ ਤੇ ਅਥਾਹ ਵੀ ਉਹ ਆਪ ਹੀ ਆ ਪਿਆਰਾ ਪਰਮੇਸ਼ਰ। ਤਿਸ ਜੇਵਡ ਅਵਰ ਨਾ ਕੋਏ, ਔਰ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਜਿੱਡਾ ਹੋਰ ਕੋਈ ਹੈ ਵੀ ਨਹੀਂ। ਮਹਾਰਾਜ ਕਹਿੰਦੇ ਸਭ ਘਾਟ ਆਪੇ ਭੋਗਵੈ ਪਿਆਰਾ ਵਿੱਚ ਨਾਰੀ ਪੁਰਖ ਸਭ ਸੋਏ। ਸਭ ਘਾਟ ਆਪੇ ਭੋਗਵੈ ਪਿਆਰਾ, ਅਰਥਾਤ ਕਿ ਸਾਰੇ ਸਰੀਰਾਂ ਰੂਪੀ ਅਥਵਾ ਹਿਰਦਿਆਂ ਰੂਪੀ ਘੜਿਆਂ ਨੂੰ ਭੋਗਦਾ ਵੀ ਉਹ ਆਪ ਹੀ ਆ ਪਿਆਰਾ ਪਰਮੇਸ਼ਰ। ਔਰ ਵਿੱਚ ਨਾਰੀ ਪੁਰਖ ਸਭ ਸੋਏ, ਇਸਤਰੀਆਂ ਤੇ ਮਰਦਾਂ ਆਦਿ ਸਾਰਿਆਂ ਦੇ ਵਿੱਚ ਉਹ ਅਕਾਲ ਪੁਰਖ ਵਾਹਿਗੁਰੂ ਆਪ ਹੀ ਹੈ। ਕਹਿੰਦੇ ਨਾਨਕ ਗੁਪਤ ਵਰਤਦਾ ਪਿਆਰਾ ਗੁਰਮੁਖੇ ਪ੍ਰਗਟ ਹੋਏ। ਨਾਨਕ ਗੁਪਤ ਵਰਤਦਾ ਪਿਆਰਾ, ਅਰਥਾਤ ਕਿ ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਉਹ ਪਿਆਰਾ ਪਰਮੇਸ਼ਰ ਗੁਪਤ ਹੋ ਕੇ ਵਰਤਦਾ ਹੈ ਜਗਤ ਦੇ ਵਿੱਚ। ਔਰ ਮਹਾਰਾਜ ਕਹਿੰਦੇ ਗੁਰਮੁਖੇ ਪ੍ਰਗਟ ਹੋਏ, ਗੁਰੂ ਮਹਾਰਾਜ ਜੀਆਂ ਦੇ ਅਨੁਸਾਰੀ ਹੋਇਆਂ ਕੇਵਲ ਗੁਰਮੁਖਾਂ ਗੁਰੂ ਪਿਆਰਿਆਂ ਦੇ ਅੰਦਰ ਹੀ ਪ੍ਰਗਟ ਹੁੰਦਾ ਹੈ, ਸਾਖਸ਼ਾਤ ਹੁੰਦਾ ਹੈ, ਪ੍ਰਤੱਖ ਹੁੰਦਾ ਹੈ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਚੌਥਾ। ਆਪੇ ਹੀ ਸਭ ਆਪ ਹੈ ਪਿਆਰਾ ਆਪੇ ਥਾਪ ਉਥਾਪੈ। ਆਪੇ ਵੇਖ ਵਿਗਸਦਾ ਪਿਆਰਾ ਕਰ ਚੋਜ ਵੇਖੈ ਪ੍ਰਭ ਆਪੈ।
ਆਪੇ ਹੀ ਸਭ ਆਪ ਹੈ ਪਿਆਰਾ, ਅਰਥਾਤ ਕਿ ਉਹ ਪਿਆਰਾ ਪਰਮੇਸ਼ਰ ਸਾਰੇ ਬੰਨੇ ਆਪ ਹੀ ਆਪ ਹੈ, ਆਪ ਹੀ ਆਪ ਹੈ। ਕਹਿੰਦੇ ਆਪੇ ਥਾਪੇ ਉਹ ਥਾਪੈ, ਜਗਤ ਨੂੰ ਬਣਾ ਕੇ ਢਾਉਂਦਾ ਵੀ ਉਹ ਆਪ ਹੀ ਹੈ। ਕਹਿੰਦੇ ਆਪੇ ਵੇਖ ਵਿਗਸਦਾ ਪਿਆਰਾ, ਕਰ ਚੋਜ ਵੇਖੈ ਪ੍ਰਭ ਆਪੈ। ਆਪੇ ਵੇਖ ਵਿਗਸਦਾ ਪਿਆਰਾ, ਤੇ ਆਪਣੇ ਜਗਤ ਪਸਾਰੇ ਨੂੰ ਮਹਾਰਾਜ ਕਹਿੰਦੇ ਵੇਖ ਕੇ ਵਿਗਸਦਾ ਵੀ ਉਹ ਆਪ ਹੀ ਆ, ਵੇਖ ਕੇ ਖਿੜਦਾ ਵੀ ਆਪ ਹੀ ਆ, ਖੁਸ਼ ਵੀ ਆਪ ਹੀ ਹੁੰਦਾ ਪਿਆਰਾ ਪਰਮੇਸ਼ਰ। ਕਰ ਚੋਜ ਵੇਖੈ ਪ੍ਰਭ ਆਪੈ, ਤੇ ਚੋਜ ਕਰਕੇ, ਤਮਾਸ਼ੇ ਕਰਕੇ, ਕੌਤਕ ਕਰ ਕਰਕੇ ਵੇਖ ਵੀ ਆਪ ਹੀ ਰਿਹਾ ਉਹ ਪ੍ਰਭੂ ਮਾਲਕ ਸੁਆਮੀ। ਕਹਿੰਦੇ ਆਪੇ ਵਣ ਤਿਣ ਸਭ ਤਹ ਪਿਆਰਾ, ਆਪੇ ਗੁਰਮੁਖ ਜਾਪੈ। ਆਪੇ ਵਣ ਤਿਣ ਸਭ ਤਹ ਪਿਆਰਾ, ਅਰਥਾਤ ਕੇ ਵਿਸ਼ਾਲ ਜੰਗਲਾਂ ਤੋਂ ਲੈ ਕੇ ਤਿਣ, ਅਰਥਾਤ ਘਾਹ ਦੀ ਤਿੜ ਤਾਈਂ, ਭਾਵ ਕਿ ਸਥੂਲ ਪਸਾਰੇ ਤੋਂ ਲੈ ਕੇ ਸੂਖਮ ਜੰਤ ਤਾਈਂ, ਹਾਥੀ ਤੋਂ ਲੈ ਕੇ ਕੀੜੀ ਤਾਈਂ, ਸਾਰਾ ਕੁਝ ਪਿਆਰਾ ਪਰਮੇਸ਼ਰ ਆਪ ਹੀ ਆਪ ਹੈ। ਕਹਿੰਦੇ ਆਪੇ ਗੁਰਮੁਖੇ ਜਾਪੈ, ਅਰਥਾਤ ਕਿ ਗੁਰਮੁਖਾਂ ਦੇ ਵਿੱਚ ਦੀ ਜਾਪਦਾ ਵੀ ਉਹ ਆਪ ਹੀ ਆ, ਪ੍ਰਤੀਤ ਵੀ ਆਪ ਹੀ ਹੁੰਦਾ ਹੈ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਜਾਪ ਮਨ ਹਰ ਹਰ ਨਾਮ ਰਸ ਤਰਾਪੈ, ਅੰਮ੍ਰਿਤ ਨਾਮ ਮਹਾਰਸ ਮੀਠਾ, ਗੁਰ ਸਬਦੀ ਚਖ ਜਾਪੈ। ਰਹਾਉ। ਜਪ ਮਨ ਹਰ ਹਰ ਨਾਮ ਰਸ ਤਰਾਪੈ, ਅਰਥਾਤ ਕਿ ਮੇਰੇ ਮਨਾ ਤੂੰ ਜਪਣਾ ਕਰ, ਕੀਨੋ ਹਰ ਹਰ ਨਾਮ ਰਸ ਧਰਾਪੈ। ਹਰੀ ਹਰੀ ਪਰਮੇਸ਼ਰ ਜੀ ਦੇ ਨਾਮ ਰਸ ਨੂੰ ਜਪਣਾ ਕਰ, ਤੇ ਨਾਮ ਰਸ ਨੂੰ ਮਾਣ ਕੇ ਨਾ ਮਹਾਰਾਜ ਕਹਿੰਦੇ ਧਰਾਪੈ, ਅਰਥਾਤ ਕਿ ਰੱਜ ਪੁੱਜ ਜਾ। ਕਹਿੰਦੇ ਅੰਮ੍ਰਿਤ ਨਾਮ ਮਹਾਰਸ ਮੀਠਾ, ਗੁਰ ਸਬਦੀ ਚਾਖੇ ਜਾਪੈ। ਰਹਾਉ। ਅੰਮ੍ਰਿਤ ਨਾਮ ਮਹਾਰਸ ਮੀਠਾ, ਉਹ ਜਿਹੜਾ ਨਾਮ ਰੂਪੀ ਅੰਮ੍ਰਿਤ ਹੈ ਨਾ, ਬਹੁਤ ਮਹਾਨ ਰਸ ਹੈ, ਬੜਾ ਮਿੱਠਾ ਭਾਈ। ਗੁਰ ਸਬਦੀ ਚਾਖੇ ਜਾਪੈ, ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੁਆਰਾ ਜੇ ਨਾਮ ਰਸ ਨੂੰ ਚਖਣਾ ਕਰੀਏ ਨਾ, ਫੇਰ ਜਾਪਦਾ ਪ੍ਰਤੀਤ ਹੁੰਦਾ ਕਿੰਨਾ ਮਿੱਠਾ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਆਪੇ ਤੀਰਥ ਤੁਲਹੜਾ ਪਿਆਰਾ, ਆਪ ਤਰੈ ਪ੍ਰਭ ਆਪੈ। ਆਪੇ ਜਾਲ ਵਤਾਏ ਦਾ ਪਿਆਰਾ, ਸਭ ਜਗ ਮਛਲੀ ਹਰਿ ਆਪੈ।
ਆਪੇ ਤੀਰਥ ਤੁਲਹੜਾ ਪਿਆਰਾ, ਅਰਥਾਤ ਕਿ ਉਹ ਪਿਆਰਾ ਪਰਮੇਸ਼ਰ ਮਹਾਰਾਜ ਕਹਿੰਦੇ ਤੀਰਥ ਵੀ ਆਪ ਹੀ ਹੈ। ਔਰ ਤੀਰਥ ਤੋਂ ਤੈਰਨੇ ਦੇ ਲਈ ਤੁਲਹੜਾ, ਅਰਥਾਤ ਕਿ ਲੱਕੜਾਂ ਔਰ ਘਾਹ ਫੂਸ ਤੋਂ ਬਣਾਇਆ ਹੋਇਆ ਤੁਲਹੜਾ ਵੀ ਆਪ ਹੀ ਹੈ। ਔਰ ਆਪ ਤਰੈ ਪ੍ਰਭ ਆਪੈ, ਅਰਥਾਤ ਕਿ ਪ੍ਰਭੂ ਪਰਮੇਸ਼ਰ ਤਰਦਾ ਵੀ ਆਪ ਹੀ ਹੈ। ਮਹਾਰਾਜ ਕਹਿੰਦੇ ਕਹਿੰਦੇ ਆਪੇ ਜਾਲ ਵਤਾਏ ਦਾ ਪਿਆਰਾ ਸਭ ਜਗ ਮਛਲੀ ਹਰਿ ਆਪੈ। ਆਪੇ ਜਾਲ ਵਤਾਏ ਦਾ ਪਿਆਰਾ, ਅਰਥਾਤ ਕਿ ਮਾਇਆ ਦਾ ਮੋਹ ਰੂਪੀ ਜਾਲ ਵੀ ਉਹ ਆਪ ਹੀ ਖਿਲਾਰਦਾ ਜੀਵਾਂ ਰੂਪੀ ਮੱਛੀਆਂ ਦੇ ਉੱਪਰ ਪਿਆਰਾ ਪਰਮੇਸ਼ਰ। ਔਰ ਸਭ ਜਗ ਮਛਲੀ ਹਰ ਆਪੈ, ਸਾਰਾ ਜਗਤ ਰੂਪੀ ਮਛਲੀ ਵੀ ਉਹ ਹਰੀ ਪਰਮੇਸ਼ਰ ਆਪ ਹੀ ਬਣਿਆ ਬੈਠਾ ਹੈ। ਕਹਿੰਦੇ ਆਪ ਅਭੁੱਲ ਨਾ ਭੁੱਲਈ ਪਿਆਰਾ ਅਵਰ ਨਾ ਦੂਜਾ ਜਾਪੈ। ਆਪ ਅਭੁੱਲ ਨਾ ਭੁੱਲਈ ਪਿਆਰਾ, ਮਹਾਰਾਜ ਕਹਿੰਦੇ ਉਹ ਪਿਆਰਾ ਪਰਮੇਸ਼ਰ ਆਪ ਅਭੁੱਲ ਹੈ, ਉਹ ਕਦੇ ਵੀ ਨਹੀਂ ਭੁੱਲਦਾ। ਕਹਿੰਦੇ ਅਵਰ ਨਾ ਦੂਜਾ ਜਾਪੈ, ਤੇ ਉਸ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਤੋਂ ਬਿਨਾਂ ਸਾਨੂੰ ਹੋਰ ਕੋਈ ਦੂਸਰਾ ਜਾਪਦਾ ਵੀ ਨਹੀਂ, ਪ੍ਰਤੀਤ ਵੀ ਨਹੀਂ ਹੁੰਦਾ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਆਪੇ ਸਿੰਘੀ ਨਾਦ ਹੈ ਪਿਆਰਾ ਧੁਨ ਆਪ ਵਜਾਏ ਆਪੈ। ਆਪੇ ਜੋਗੀ ਪੁਰਖ ਹੈ ਪਿਆਰਾ ਆਪੇ ਹੀ ਤਪ ਤਾਪੈ। ਆਪੇ ਸਿੰਘੀ ਨਾਦ ਹੈ ਪਿਆਰਾ, ਅਰਥਾਤ ਕਿ ਹਿਰਨ ਵਗੈਰਾ ਦੀ ਸਿੰਗੀ ਵੀ ਆਪ ਹੀ ਹੈ ਉਹ ਪਿਆਰਾ ਪਰਮੇਸ਼ਰ। ਔਰ ਉਸ ਸਿੰਗੀ ਦੇ ਵਿੱਚੋਂ ਪ੍ਰਗਟ ਹੋਣੇ ਵਾਲਾ ਸ਼ਬਦ ਰੂਪੀ ਨਾਦ ਵੀ ਉਹ ਆਪ ਹੀ ਹੈ ਪਿਆਰਾ ਪਰਮੇਸ਼ਰ। ਔਰ ਧੁਨ ਆਪ ਵਜਾਏ ਆਪੈ, ਅਰਥਾਤ ਕਿ ਨਾਮ ਧੁਨੀ ਨੂੰ ਵਜਾਉਣੇ ਵਾਲਾ ਵਜੰਤਰੀ ਵੀ ਉਹ ਆਪ ਹੀ ਹੈ ਪਰਮੇਸ਼ਰ। ਕਹਿੰਦੇ ਆਪੇ ਜੋਗੀ ਪੁਰਖ ਹੈ ਪਿਆਰਾ ਆਪੇ ਹੀ ਤਪ ਤਾਪੈ। ਤੇ ਜੋਗੀ ਪੁਰਖ ਵੀ ਉਹ ਆਪ ਹੀ ਆ ਪਿਆਰਾ ਪਰਮੇਸ਼ਰ, ਤੇ ਆਪੇ ਹੀ ਤਪ ਤਾਪੈ। ਤੇ ਮਹਾਰਾਜ ਕਹਿੰਦੇ ਤਪ ਵੀ ਆਪ ਹੀ ਤਪਾਉਂਦਾ ਫਿਰਦਾ, ਧੂਣੇ ਵਗੈਰਾ ਵੀ ਆਪ ਹੀ ਤਪਾਉਂਦਾ ਫਿਰਦਾ ਹੈ। ਕਹਿੰਦੇ ਆਪੇ ਸਤਿਗੁਰ ਆਪ ਹੈ ਚੇਲਾ ਉਪਦੇਸ਼ ਕਰੈ ਪ੍ਰਭ ਆਪੈ। ਆਪੇ ਸਤਿਗੁਰ ਆਪ ਹੈ ਚੇਲਾ, ਅਰਥਾਤ ਕਿ ਸਤਿਗੁਰੂ ਪਾਤਸ਼ਾਹ ਵੀ ਉਹ ਆਪ ਹੀ ਬਣਿਆ ਬੈਠਾ ਪਿਆਰਾ ਪਰਮੇਸ਼ਰ, ਅਤੇ ਚੇਲਾ ਵੀ ਆਪ ਹੀ ਬਣਿਆ ਬੈਠਾ, ਸਿੱਖ ਜਾਂ ਜਗਿਆਸੂ ਜਨ ਵੀ ਆਪ ਹੀ ਬਣਿਆ ਬੈਠਾ ਹੈ। ਔਰ ਕਹਿੰਦੇ ਉਪਦੇਸ਼ ਕਰੈ ਪ੍ਰਭ ਆਪੈ, ਤੇ ਆਪਣੇ ਆਪ ਨੂੰ ਉਪਦੇਸ਼ ਵੀ ਉਹ ਆਪ ਹੀ ਕਰਦਾ ਫਿਰਦਾ ਹੈ ਪਰਮੇਸ਼ਰ ਜੀ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਆਪੇ ਨਾਉ ਜਪਾਏ ਦਾ ਪਿਆਰਾ ਆਪੇ ਹੀ ਜਪ ਜਾਪੈ।
ਆਪੇ ਅੰਮ੍ਰਿਤ ਆਪ ਹੈ ਪਿਆਰਾ, ਆਪੇ ਹੀ ਰਸ ਆਪੈ। ਆਪੇ ਨਾਉ ਜਪਾਏ ਦਾ ਪਿਆਰਾ, ਅਰਥਾਤ ਕਿ ਜੀਵਾਂ ਨੂੰ ਨਾਮ ਵੀ ਉਹ ਆਪ ਹੀ ਜਪਾਉਂਦਾ ਫਿਰਦਾ ਪਿਆਰਾ ਪਰਮੇਸ਼ਰ। ਔਰ ਆਪੇ ਹੀ ਜਪ ਜਾਪੈ ਤੇ ਜੀਵਾਂ ਵਿੱਚ ਦੀ, ਜਗਿਆਸੂ ਜਨਾਂ ਦੇ ਵਿੱਚ ਦੀ ਜਾਪ ਵੀ ਆਪ ਹੀ ਜਪਦਾ ਫਿਰਦਾ ਹੈ ਪਿਆਰਾ ਪਰਮੇਸ਼ਰ। ਕਹਿੰਦੇ ਆਪੇ ਅੰਮ੍ਰਿਤ ਆਪ ਹੈ ਪਿਆਰਾ, ਆਪੇ ਹੀ ਰਸ ਆਪੈ। ਆਪੇ ਅੰਮ੍ਰਿਤ ਆਪ ਹੈ ਪਿਆਰਾ, ਤੇ ਨਾਮ ਰੂਪੀ ਅੰਮ੍ਰਿਤ ਵੀ ਆਪ ਹੀ ਆ ਪਿਆਰਾ ਪਰਮੇਸ਼ਰ। ਔਰ ਆਪੇ ਹੀ ਰਸ ਆਪੈ, ਤੇ ਨਾਮ ਰੂਪੀ ਰਸ ਵਿਚਲਾ ਮਿੱਠਾ ਅੰਮ੍ਰਿਤ ਵੀ ਉਹ ਆਪ ਹੀ ਆਪ ਹੈ ਪਰਮੇਸ਼ਰ। ਕਹਿੰਦੇ ਆਪੇ ਆਪ ਸਲਾਹ ਦਾ ਪਿਆਰਾ, ਜਨ ਨਾਨਕ ਹਰ ਰਸ ਧਰਾਪੈ। ਆਪੇ ਆਪ ਸਲਾਹ ਦਾ ਪਿਆਰਾ, ਅਰਥਾਤ ਕਿ ਉਹ ਪਿਆਰਾ ਪਰਮੇਸ਼ਰ ਆਪ ਹੀ ਆਪਣੀ ਸਲੋਤਾ ਕਰਦਾ ਫਿਰਦਾ, ਆਪਣੇ ਆਪ ਨੂੰ ਵਡਿਆਉਂਦਾ ਵੀ ਉਹ ਆਪ ਹੀ ਫਿਰਦਾ ਹੈ। ਕਹਿੰਦੇ ਜਨ ਨਾਨਕ ਹਰ ਰਸ ਧਰਾਪੈ। ਤੇ ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਹਰੀ ਪਰਮੇਸ਼ਰ ਜੀ, ਅਸੀਂ ਤੁਹਾਡੇ ਜਨ, ਤੁਹਾਡੇ ਦਾਸ, ਹਰੀ ਜੀ ਤੁਹਾਡੇ ਰਸ ਨੂੰ ਲੈ ਕੇ, ਨਾਮ ਰਸ ਨੂੰ ਲੈ ਕੇ ਤੇ ਧਰਾਪੈ, ਅਰਥਾਤ ਰੱਜਣਾ ਕਰਦੇ ਹਾਂ, ਸਬਰ ਸ਼ੁਕਰ ਔਰ ਸੰਤੋਖ ਦੇ ਵਿੱਚ ਆਉਣਾ ਕਰਦੇ ਹਾਂ। ਕਹਿੰਦੇ ਆਪੇ ਨਾਉ ਜਪਾਏ ਦਾ ਪਿਆਰਾ, ਆਪੇ ਹੀ ਜਪ ਜਾਪੈ। ਆਪੇ ਅੰਮ੍ਰਿਤ ਆਪ ਹੈ ਪਿਆਰਾ, ਆਪੇ ਹੀ ਰਸ ਆਪੈ। ਆਪੇ ਆਪ ਸਲਾਹ ਦਾ ਪਿਆਰਾ, ਜਨ ਨਾਨਕ ਹਰ ਰਸ ਧਰਾਪੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।